ਸਵਾਗਤ ਹੈ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਝੰਡ। ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਬਹੁਤ ਵੱਡੀ ਪੱਧਰ ਤੇ ਸਾਡੇ ਲੋਕ ਰਹਿੰਦੇ ਹੈਗੇ ਨੇ। ਹੁਣ ਕਿਤੇ ਨਾ ਕਿਤੇ ਡਿਪੋਰਟੇਸ਼ਨ ਨੂੰ ਲੈ ਕੇ ਲੱਖਾਂ ਲੋਕ ਜਿਹੜੇ ਨੇ ਉਹ ਬਾਹਰ ਨਿਕਲ ਆਏ ਨੇ। ਕਿਹਾ ਜਾ ਰਿਹਾ ਹੈ ਕਿ ਜਿੰਨੇ ਵੀ ਇਮੀਗ੍ਰੈਂਟ ਇੱਥੇ ਪਹੁੰਚੇ ਹੈਗੇ ਨੇ ਉਹਨਾਂ ਨੂੰ ਡਿਪੋਰਟ ਕੀਤਾ ਜਾਵੇ। ਇਹ ਜਿਹੜੀ ਖਬਰ ਹੈ ਇੰਗਲੈਂਡ ਤੋਂ ਸਾਹਮਣੇ ਆਈ ਹੈਗੀ ਹੈ। ਲੱਖਾਂ ਲੋਕ ਜਿਹੜੇ ਨੇ ਪ੍ਰੋਟੈਸਟ ਕਰ ਰਹੇ ਨੇ, ਸਰਕਾਰ ਦੇ ਅੱਗੇ ਗੁਹਾਰ ਲਗਾ ਰਹੇ ਨੇ ਕਿ ਜਿਹੜੇ ਵੀ ਪ੍ਰਵਾਸੀ ਉਹਨਾਂ ਦੇ ਦੇਸ਼ ਦੇ ਵਿੱਚ ਪਹੁੰਚੇ ਹੈਗੇ ਨੇ ਉਹਨਾਂ ਨੂੰ ਡਿਪੋਰਟ ਕਰੋ। ਜ਼ਿਆਦਾ ਜਾਣਕਾਰੀ ਲੈਣੇ ਆ, ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੌਜੂਦ ਨੇ। ਆ ਚੁਗਾਵਾਂ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਝੰਡ ਸਾਹਿਬ ਜੀ।
ਚੁਗਾਵਾਂ ਸਾਹਿਬ, ਇਹ ਜਿਹੜੀ ਖਬਰ ਹੈ ਕਿਉਂਕਿ ਅਮਰੀਕਾ ਦੇ ਵਿੱਚ ਆਪਾਂ ਦੇਖਿਆ ਕਿ ਬਹੁਤ ਵੱਡੀ ਪੱਧਰ ਤੇ ਜਿਹੜੇ ਮਾਈਗ੍ਰੈਂਟ ਨੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੇ ਟਰੰਪ ਸਾਹਿਬ ਸੱਤਾ ਦੇ ਵਿੱਚ ਆਏ ਨੇ, ਉਸ ਤੋਂ ਬਾਅਦ ਜਹਾਜ਼ਾਂ ਦੇ ਜਹਾਜ਼ ਭਰ ਕੇ ਭਾਰਤ ਵੱਲ ਵੀ ਮੋੜੇ ਨੇ, ਹੋਰ ਕੰਟਰੀਆਂ ਦੇ ਵੱਲ ਵੀ ਡਿਪੋਰਟ ਕੀਤੇ ਹੈਗੇ ਨੇ। ਹੁਣ ਇਹ ਜਿਹੜੀ ਖਬਰ ਹੈ ਧਿਆਨ ਮੰਗਦੀ ਹੈਗੀ ਹੈ ਕਿਉਂਕਿ ਲੱਖਾਂ ਲੋਕ ਮੰਗ ਕਰ ਰਹੇ ਨੇ ਕਿ ਡਿਪੋਰਟ ਕਰੋ ਜੀ ਸਾਡੀ ਕੰਟਰੀ ਦੇ ਵਿੱਚ ਜਿਹੜੇ ਇਮੀਗ੍ਰੈਂਟ ਆਏ ਨੇ।
ਆ ਬਿਲਕੁਲ ਝੰਡ ਸਾਹਿਬ, ਜੇ ਗੱਲ ਕਰੀਏ ਤੇ ਇਹ ਖਬਰ ਜਿਹੜੀ ਹੈ ਇੰਗਲੈਂਡ ਤੋਂ ਆ ਰਹੀ ਹੈਗੀ ਹੈ ਤੇ ਇੰਗਲੈਂਡ ਦੇ ਵਿੱਚ ਵੱਡੀ ਗਿਣਤੀ ਵਿੱਚ ਲੱਖਾਂ ਲੋਕਾਂ ਨੇ ਸੜਕਾਂ ਤੇ ਉਤਰ ਕੇ ਤੇ ਪ੍ਰਦਰਸ਼ਨ ਕੀਤਾ ਹੈ। ਪ੍ਰਦਰਸ਼ਨ ਆਪਣੀ ਕੰਟਰੀ ਦੇ ਇਮੀਗ੍ਰੇਸ਼ਨ ਵਿਭਾਗ ਦੇ ਖਿਲਾਫ ਕੀਤਾ ਤੇ ਇਹ ਕਹਿੰਦੇ ਨੇ ਕਿ ਇਮੀਗ੍ਰੇਸ਼ਨ ਜਿਹੜੀ ਹੈ ਉਹ ਆਪਣੇ ਜਿਹੜੇ ਕਾਨੂੰਨ ਹੈਗੇ ਨੇ ਉਹ ਸਖਤ ਕਰੇ ਤੇ ਜਿਹੜੇ ਪ੍ਰਵਾਸੀ ਲੋਕ ਨੇ ਉਹਨਾਂ ਨੂੰ ਇਸ ਕੰਟਰੀ ਵਿੱਚੋਂ ਡਿਪੋਰਟ ਕਰੋ। ਦੱਸ ਦਈਏ ਕਿ ਇੱਕ ਇਦਾਂ ਦਾ ਹੀ ਪ੍ਰਦਰਸ਼ਨ ਜਿਹੜਾ ਆ ਥੋੜੇ ਦਿਨ ਪਹਿਲਾਂ ਆਸਟ੍ਰੇਲੀਆ ਤੇ ਫਰਾਂਸ ਵਿੱਚ ਵੀ ਹੋਇਆ ਸੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਸੜਕਾਂ ਤੇ ਉਤਰੇ ਸੀ ਅਤੇ ਉਹ ਮੰਗ ਕਰ ਰਹੇ ਸੀ ਕਿ ਪ੍ਰਵਾਸੀਆਂ ਨੂੰ ਸਾਡੀ ਕੰਟਰੀ ਵਿੱਚੋਂ ਡਿਪੋਰਟ ਕਰੋ। ਜੇ ਗੱਲ ਕਰੀਏ ਇਸ ਖਬਰ ਦੀ ਜਿਹੜੀ ਇੰਗਲੈਂਡ ਤੋਂ ਆ ਰਹੀ ਹੈ, ਇੱਥੇ ਕਹਿ ਲਓ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਸੜਕਾਂ ਤੇ ਉਤਰ ਕੇ ਤੇ ਮੁਜ਼ਾਹਰਾ ਕੀਤਾ ਆ, ਪ੍ਰਦਰਸ਼ਨ ਕੀਤਾ ਆ ਕਿ ਜਿੱਥੇ ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਲੋਕਾਂ ਨੇ ਸੜਕਾਂ ਤੇ ਉਤਰ ਕੇ ਨਾਅਰੇ ਲਾਏ ਆ। ਨਾਅਰਾ ਕੀ ਲਾ ਰਹੇ ਆ? ਯੂਨਾਈਟਿਡ ਦਾ ਕਿੰਗਡਮ, ਇਹ ਇੱਕ ਰੈਲੀ ਕੱਢ ਰਹੇ ਆ ਤੇ ਨਾਲ ਹੀ ਇਹ ਕਹਿ ਰਹੇ ਆ ਕਿ ਸਾਡਾ ਦੇਸ਼ ਸਾਨੂੰ ਵਾਪਸ ਕਰੋ। ਜੇ ਗੱਲ ਕਰੀਏ ਕਿ ਪ੍ਰਵਾਸੀਆਂ ਦੀ ਉੱਥੇ ਆਮਦ ਜਿਹੜੀ ਹੈ ਇੰਗਲੈਂਡ ਵਿੱਚ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ। ਤਕਰੀਬਨ ਤਕਰੀਬਨ ਹਜ਼ਾਰਾਂ ਦੇ ਹਿਸਾਬ ਦੇ ਨਾਲ ਲੋਕ ਜਿਹੜੇ ਆ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਉਹ ਕਿਸ਼ਤੀਆਂ ਰਾਹੀਂ ਜਾਂ ਹੋਰ ਕਿਸੇ ਇਲੀਗਲ ਤਰੀਕਿਆਂ ਰਾਹੀਂ ਜਿਹੜੇ ਆ ਉਹ ਜਿਹੜੀ ਇੰਗਲੈਂਡ ਦੀ ਧਰਤੀ ਤੇ, ਯੂਕੇ ਦੀ ਧਰਤੀ ਤੇ ਐਂਟਰ ਹੋ ਚੁੱਕੇ ਆ। ਪਰ ਇਹਦੇ ਨਾਲ ਅਸੀਂ ਇਹ ਜ਼ਰੂਰ ਦੱਸ ਦਿੰਦੇ ਹਾਂ ਕਿ ਪ੍ਰਵਾਸੀਆਂ ਦਾ ਮਤਲਬ ਕੇਵਲ ਭਾਰਤੀ ਨਹੀਂ ਹੈ ਜਾਂ ਪੰਜਾਬੀ ਨਹੀਂ ਹੈ।
ਜੀ।
ਪ੍ਰਵਾਸੀਆਂ ਦਾ ਮਤਲਬ ਹੈ ਕਿ ਜਿਹੜੇ ਲੋਕ ਇੰਗਲੈਂਡ ਦੇ ਵਸਿੰਦੇ ਨਹੀਂ, ਉਹ ਬਾਹਰਲੀਆਂ ਕੰਟਰੀ ਚ ਆਉਂਦੇ ਆ। ਹਾਲਾਂਕਿ ਉੱਥੇ ਪੰਜਾਬੀਆਂ ਦੀ ਗਿਣਤੀ ਸਿਰਫ ਇੱਕ ਦੋ ਪਰਸੈਂਟ ਹੀ ਹੈ, ਜ਼ਿਆਦਾ ਨਹੀਂ ਹੈ।
ਹੂੰ
ਪ੍ਰਵਾਸੀਆਂ ਦੀ ਗਿਣਤੀ ਜਿਹੜੀ ਆਪਣੇ Punjab ਦੇ ਜਾਂ ਭਾਰਤੀ ਲੋਕ ਜਿਹੜੇ ਆ, ਉਹ ਇੰਨੀ ਵੱਡੀ ਗਿਣਤੀ ਵਿੱਚ ਨਹੀਂ ਹੈ। ਸਭ ਤੋਂ ਵੱਡੀ ਗਿਣਤੀ ਜਿਹੜੀ ਉੱਥੇ ਹੈਗੀ ਆ, ਉਹ ਹੈਗੀ ਆ ਮੁਸਲਮਾਨ ਕੰਟਰੀਆਂ ਦੀ, ਜਿਹਦੇ ਵਿੱਚੋਂ ਪਾਕਿਸਤਾਨ ਤੇ ਹੋਰ ਮਿਡਲ ਈਸਟ ਕੰਟਰੀਆਂ ਹੈਗੀਆਂ। ਇਹ ਵੀ ਦੱਸ ਦਈਏ ਕਿ ਮੁਸਲਮਾਨਾਂ ਦੇ ਖਿਲਾਫ ਉੱਥੇ ਪਹਿਲਾਂ ਵੀ ਬਹੁਤ ਮੁਜ਼ਾਹਰੇ ਹੁੰਦੇ ਰਹੇ ਆ ਤੇ ਬਹੁਤ ਕੁਝ ਉਹਨਾਂ ਦਾ ਆਪਸ ਵਿੱਚ ਉੱਥੇ ਕੋਈ ਨਾ ਕੋਈ ਜਿਹੜਾ ਫਸਾਦ ਜਿਹੜਾ ਉਹ ਪਿਆ ਹੀ ਰਹਿੰਦਾ ਹੈ। ਚਾਹੇ ਉਹ ਪਿੱਛੇ ਜੇ ਕੁਰਾਨ ਨੂੰ ਲੈ ਕੇ ਵੀ ਬਹੁਤ ਵੱਡਾ ਉੱਥੇ ਪ੍ਰਦਰਸ਼ਨ ਹੋਇਆ ਸੀਗਾ, ਜਦੋਂ ਕਿਸੇ ਗੋਰੇ ਨੇ ਕੁਝ ਕੁਰਾਨ ਦੇ ਖਿਲਾਫ ਜਿਹੜੀ ਆ ਭੱਦੀ ਸ਼ਬਦਾਵਲੀ ਕੀਤੀ ਸੀਗੀ।
ਜੀ।
ਏਦਾਂ ਕਹਿ ਲਓ ਕਿ ਮੁਸਲਮਾਨਾਂ ਦਾ, ਮੁਸਲਿਮ ਕਮਿਊਨਿਟੀ ਦਾ ਜਿਹੜਾ ਬਹੁਤ ਵੱਡਾ ਬੋਲਬਾਲਾ ਹੈਗਾ ਯੂਕੇ ਦੇ ਵਿੱਚ, ਉਹ ਬੜੀ ਵੱਡੀ ਗਿਣਤੀ ਦੇ ਵਿੱਚ ਰਹਿੰਦੇ ਆ। ਤੇ ਜਿੱਥੇ ਗੱਲ ਕਰੀਏ ਇਸ ਮੁਜ਼ਾਹਰੇ ਦੀ, ਇਹ ਲੰਡਨ ਦੇ ਵਿੱਚ ਸ਼ਨੀਵਾਰ ਨੂੰ ਇੱਕ ਲੱਖ ਤੋਂ ਵੀ ਵੱਧ ਲੋਕਾਂ ਨੇ ਯੂਨਾਈਟਿਡ ਦਾ ਕਿੰਗਡਮ ਨਾਂ ਦੀ ਰੈਲੀ ਕੱਢੀ, ਜਿਸ ਦੀ ਅਗਵਾਈ ਐਂਟੀ ਇਮੀਗ੍ਰੇਸ਼ਨ ਦੇ ਨੇਤਾ ਟਾਮੀ ਰੋਬਿਨਸਨ ਨੇ ਕੀਤੀ ਹੈ, ਜੋ ਕਿ ਬ੍ਰਿਟੇਨ ਦੇ ਸਭ ਤੋਂ ਪ੍ਰਭਾਵਸ਼ਾਲੀ ਪਰ ਵਿਵਾਦਪੂਰਨ ਸੱਜੇ ਪੱਖੀ ਨੇਤਾਵਾਂ ਵਿੱਚੋਂ ਇੱਕ ਹੈ। ਉਹਦਾ ਅਸਲੀ ਨਾਮ ਜਿਹੜਾ ਆ ਸਟੀਵਨ ਕ੍ਰਿਸਟੋਫਰ ਤੇ ਯੈਕਸਲੇ ਲੈਨਨ ਹੈ। ਉਹ ਮੁੱਖ ਤੌਰ ਤੇ ਆਪਣੀਆਂ ਇਮੀਗ੍ਰੇਸ਼ਨ ਵਿਰੋਧੀ ਅਤੇ ਇਸਲਾਮ ਵਿਰੋਧੀ ਗਤੀਵਿਧੀਆਂ ਲਈ ਜਾਣਿਆ ਜਾਂਦਾ। ਇਸ ਰੈਲੀ ਦੇ ਦੌਰਾਨ ਹੀ ਲੰਡਨ ਦੇ ਵਾਈਟ ਹਾਲ ਵਿਖੇ ਸਟੈਂਡ ਅਪ ਟੂ ਟੂਰਿਜ਼ਮ ਨੂੰ ਲੈ ਕੇ ਵੀ ਜਿਹੜੀ ਆ ਉਹ ਪ੍ਰਦਰਸ਼ਨ ਚੱਲ ਰਿਹਾ ਸੀ ਕਿ ਲੋਕੀ ਇਹ ਵੀ ਮੰਗ ਕਰ ਰਹੇ ਸੀਗੇ ਕਿ ਇੰਗਲੈਂਡ ਦੇ ਵਿੱਚ ਟੂਰਿਜ਼ਮ ਬਹੁਤ ਘਟਿਆ ਆ। ਦੇਖੋ, ਇੱਕ ਪਾਸੇ ਰੈਲੀ ਹੋ ਰਹੀ ਹੈ ਕਿ ਲੋਕਾਂ ਨੂੰ ਜਿਹੜੇ ਪ੍ਰਵਾਸੀ ਆ ਉਹਨਾਂ ਨੂੰ ਇੱਥੋਂ ਡਿਪੋਰਟ ਕੀਤਾ ਜਾਵੇ, ਉਹਨਾਂ ਨੂੰ ਇੱਥੇ ਐਂਟਰੀ ਨਾ ਦਿੱਤੀ ਜਾਵੇ।
ਹੂੰ
ਦੂਜੇ ਪਾਸੇ ਇੱਕ ਰੈਲੀ ਇਹ ਵੀ ਕੱਢੀ ਜਾ ਰਹੀ ਸੀ ਕਿ ਇੱਥੇ ਜਿਹੜਾ ਆ ਜਿਹੜਾ ਟੂਰਿਜ਼ਮ ਹੈ ਉਹ ਬਹੁਤ ਘਟ ਰਿਹਾ ਆ, ਤੇ ਉਹ ਰੈਲੀ ਦਾ ਨਾਂ ਸੀਗਾ ਸਟੈਂਡ ਅਪ ਟੂਰਿਜ਼ਮ। ਤੇ ਉਧਰ ਜਿਹੜਾ ਪ੍ਰਦਰਸ਼ਨ ਸੀ ਉਹ ਸਿਰਫ ਪੰਜ ਕੁ ਹਜ਼ਾਰ ਲੋਕ ਕਰ ਰਹੇ ਸੀ, ਪਰ ਜਿਹੜਾ ਇੱਧਰ ਪ੍ਰਵਾਸੀਆਂ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਸੀ ਉਹ ਇੱਕ ਲੱਖ ਤੋਂ ਵੱਧ ਲੋਕਾਂ ਦਾ ਸੀ। ਤੇ ਇਹਦੇ ਵਿੱਚ ਇਹ ਵੀ ਦੱਸ ਦਈਏ ਕਿ ਇਸ ਪ੍ਰਦਰਸ਼ਨ ਦੌਰਾਨ ਹੱਥਾਂ ਵਿੱਚ ਸਾਡਾ ਦੇਸ਼ ਸਾਨੂੰ ਵਾਪਸ ਕਰੋ, ਯੂਨਾਈਟਿਡ ਦਾ ਕਿੰਗਡਮ ਸਲੋਗਨਾਂ ਵਾਲੇ ਪੋਸਟਰ ਤੇ ਝੰਡੇ ਫੜੇ ਦੇਖੇ ਗਏ ਲੋਕਾਂ ਨੇ ਜਿਹੜਾ ਇਹ ਪ੍ਰਦਰਸ਼ਨ ਕੀਤਾ ਆ। ਪਰ ਪੁਲਿਸ ਨੇ ਇਹਨਾਂ ਲੋਕਾਂ ਨੂੰ ਯੂਨਾਈਟਿਡ ਦਾ ਕਿੰਗਡਮ ਰੈਲੀ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਇਸੇ ਦੌਰਾਨ ਪ੍ਰਦਰਸ਼ਨਕਾਰੀਆਂ ਦੀ ਪੁਲਿਸ ਨਾਲ ਕਈ ਥਾਵਾਂ ਤੇ ਝੜਪ ਵੀ ਹੋਈ ਹੈ, ਜਿਸ ਕਾਰਨ ਪੁਲਿਸ ਵਾਲੇ ਤੇ ਪ੍ਰਦਰਸ਼ਨਕਾਰੀ ਜ਼ਖਮੀ ਵੀ ਹੋਏ, ਕਈਆਂ ਨੂੰ ਗੰਭੀਰ ਸੱਟਾਂ ਵੀ ਲੱਗੀਆਂ। ਇਸ ਹਿੰਸਾ 'ਚ ਸ਼ਾਮਲ ਕਈ ਲੋਕਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਜਦਕਿ ਬਾਕੀਆਂ ਦੀ ਪਛਾਣ ਕੀਤੀ ਜਾ ਰਹੀ ਹੈ ਜਿਹੜੇ ਬਹੁਤ ਵੱਡੇ ਤੇ ਪ੍ਰਦਰਸ਼ਨ ਕਰ ਰਹੇ ਨੇ। ਇਹ ਪ੍ਰਦਰਸ਼ਨਕਾਰੀ ਬ੍ਰਿਟੇਨ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਆਵਾਜ਼ ਜਿਹੜੀ ਉਠਾ ਰਹੇ ਆ ਤੇ ਇਹ ਵੀ ਕਹਿ ਰਹੇ ਆ ਕਿ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦਿੱਤਾ ਜਾਵੇ ਤਾਂ ਜੋ ਦੇਸ਼ ਦੇ ਹਾਲਾਤ ਜਿਹੜੇ ਆ ਉਹ ਠੀਕ ਹੋ ਸਕਣ। ਦੱਸ ਦਈਏ ਕਿ ਬ੍ਰਿਟੇਨ ਦੇ ਵਿੱਚ ਵੀ ਜਿਹੜੇ ਹਾਲਾਤ ਜਿਹੜੇ ਆ ਬਹੁਤ ਵਿਗੜੇ ਪਏ ਆ, ਚਾਹੇ ਉਹ ਕੰਮਾਂ ਕਾਜਾਂ ਨੂੰ ਲੈ ਕੇ ਆ, ਮਹਿੰਗਾਈ ਨੂੰ ਲੈ ਕੇ ਆ, ਜਾਂ ਏਦਾਂ ਕਹਿ ਲਓ ਕਿ ਉੱਥੇ ਦਾ ਜਿਹੜਾ ਇਮੀਗ੍ਰੇਸ਼ਨ ਤੰਤਰ ਹੈਗਾ ਆ ਜਾਂ ਸਰਕਾਰੀ ਤੰਤਰ ਹੈ, ਉਹ ਬਹੁਤ ਵੱਡੇ ਪੱਧਰ ਤੇ ਜਿਹੜਾ ਆ ਇਸ ਟਾਈਮ ਵਿਗੜਿਆ ਹੋਇਆ ਤੇ ਹਾਲਾਤ ਜਿਹੜੇ ਬੇਕਾਬੂ ਹੋ ਰਹੇ ਆ। ਉੱਥੇ ਦੀ ਸਰਕਾਰ ਦੇ ਕੋਲੋਂ ਬਹੁਤ ਔਖਾ ਹੋਇਆ ਪਿਆ ਇਹਨਾਂ ਹਾਲਾਤਾਂ ਤੇ ਕਾਬੂ ਪਾਉਣਾ। ਇਹ ਵੀ ਦੱਸ ਦਈਏ ਕਿ ਇਸੇ ਦੌਰਾਨ ਜਿਹੜਾ ਆ ਇੱਕ ਪ੍ਰਵਾਸੀ ਨੇ ਚੌਦਾਂ ਸਾਲਾ ਨਾਬਾਲਗ ਕੁੜੀ ਨਾਲ ਜਬਰ ਜਨਾਹ ਕੀਤਾ ਸੀਗਾ ਪਿਛਲੇ ਦਿਨਾਂ ਵਿੱਚ।
ਹੂੰ
ਇਹਦੇ ਖਿਲਾਫ ਵੀ ਜਿਹੜੇ ਲੋਕ ਕਾਫੀ ਜ਼ਿਆਦਾ ਭੜਕੇ ਹੋਏ ਆ ਕਿ ਇਹ ਲੋਕ ਜਿਹੜੇ ਆ ਪ੍ਰਵਾਸੀ ਆ ਤੇ ਇਹ ਆਣ ਕੇ ਤੇ ਇਹੋ ਜਿਹੇ ਘਿਨਾਉਣੇ ਕੰਮ ਕਰਦੇ ਆ, ਤੇ ਜਦੋਂ ਇਹੋ ਜਿਹੇ ਕੰਮ ਕਰਦੇ ਆ ਤੇ ਇਹ ਲੋਕ ਜਿਹੜੇ ਆ ਫਿਰ ਬਾਅਦ ਵਿੱਚ ਕੀ ਕਹਿੰਦੇ ਆ, ਕੋਈ ਚੁੱਪ ਚਪੀਤੇ ਇੱਥੋਂ ਨਿਕਲ ਜਾਂਦੇ ਆ, ਇਹਨਾਂ ਦੇ ਕੋਈ ਆਇਡੈਂਟੀਟੀ ਨਹੀਂ ਹੁੰਦੀ, ਪਤਾ ਨਹੀਂ ਲੱਗਦਾ।
ਚੁਗਾਵਾਂ ਸਾਹਿਬ ਚੁਗਾਵਾਂ ਸਾਹਿਬ ਇੱਕ ਇੱਕ ਮੈਂ ਘਟਨਾ ਦਾ ਜ਼ਿਕਰ ਕਰਨਾ ਚਾਹੂੰਗਾ। ਬੀਤੇ ਦਿਨਾਂ ਦੇ ਵਿੱਚ PUNJAB ਦੀ ਗੱਲ ਕੀਤੀ ਜਾਵੇ ਤਾਂ ਇੱਕ ਬਾਹਰਲੇ ਵਾਸੀ ਦੇ ਵੱਲੋਂ, ਬਾਹਰਲੇ ਸੂਬੇ ਦੇ ਵਾਸੀ ਦੇ ਵੱਲੋਂ ਇੱਕ ਬੱਚੇ ਦਾ ਕਤਲ ਕੀਤਾ ਜਾਂਦਾ, ਮੁੰਡੇ ਦਾ, ਤੇ ਉੱਥੇ ਵੀ ਇਸ ਤਰ੍ਹਾਂ ਦੀਆਂ ਚਰਚਾਵਾਂ ਨੇ। ਵੱਡੇ ਪੱਧਰ ਤੇ ਲੋਕ ਮੰਗ ਕਰਦੇ ਨੇ ਕਿ ਇਹ ਜਿਹੜੇ ਬਿਹਾਰ ਯੂਪੀ ਤੋਂ ਲੋਕ ਆਏ ਨੇ, ਇਹਨਾਂ ਨੂੰ ਭਾਈ PUNJAB ਦੇ ਵਿੱਚੋਂ ਬਾਹਰ ਕੱਢੋ ਜਾਂ ਇਹਨਾਂ ਨੂੰ ਮਕਾਨ ਨਹੀਂ ਦੇਣਾ ਚਾਹੀਦਾ, ਮਕਾਨ ਇੱਥੇ ਲੈ ਨਹੀਂ ਸਕਦੇ। ਤੇ ਇਹ ਵੀ ਚੀਜ਼ਾਂ ਜਿਹੜੀਆਂ ਇੰਟਰਲਿੰਕ ਕਰਦੀਆਂ, ਉੱਥੇ ਯੂਪੀ ਤੇ ਬਿਹਾਰ ਨੂੰ ਕੱਢਣ ਦੀ ਮੰਗ ਕਰ ਰਹੇ ਨੇ, ਇੱਥੋਂ ਦੇ ਜਿਹੜੇ ਵਾਸੀ ਹੈਗੇ ਨੇ ਉਹ ਜਿਹੜੇ ਇਮੀਗ੍ਰੈਂਟ ਹੈਗੇ ਨੇ ਉਹਨਾਂ ਨੂੰ ਬਾਹਰ ਕੱਢਣ ਦੀ ਗੱਲ ਕਰ ਰਹੇ ਨੇ।
ਆ ਬਿਲਕੁਲ, ਜਦੋਂ ਤੁਸੀਂ ਇਹ ਗੱਲ ਕਰ ਰਹੇ ਆ ਤੇ ਇਦਾਂ ਦੀਆਂ ਚੀਜ਼ਾਂ ਜਦੋਂ ਹੁੰਦੀਆਂ ਆ ਤਾਂ ਫੇਰ ਲੋਕ ਜਿਹੜੇ ਆ ਉਹ ਸੜਕਾਂ ਤੇ ਉਤਰਦੇ ਆ, ਕਿਉਂਕਿ ਸਰਕਾਰਾਂ ਸ਼ਾਇਦ ਅੰਨ੍ਹੀਆਂ ਬੋਲੀਆਂ ਹੋ ਜਾਂਦੀਆਂ, ਉਹਨਾਂ ਨੂੰ ਪਤਾ ਨਹੀਂ ਲੱਗਦਾ। ਅਸੀਂ ਇਸ ਚੀਜ਼ ਦੇ ਖਿਲਾਫ ਨਹੀਂ ਹੈਗੇ ਆ ਕਿ ਕੋਈ ਕਿਸੇ ਕੰਟਰੀ ਵਿੱਚ ਜਾਂ ਕਿਸੇ ਸੂਬੇ ਵਿੱਚ ਇੱਧਰੋਂ ਉੱਧਰ ਜਾ ਕੇ ਰਹਿ ਨਹੀਂ ਸਕਦਾ, ਪਰ ਇਹਦੇ ਨਾਲ ਨਾਲ ਜਿਹੜੇ ਲੋਕ ਇਹੋ ਜਿਹੇ ਕ੍ਰਿਮੀਨਲ ਮਾਈਂਡ ਦੇ ਆ ਉਹਨਾਂ ਦੀ ਪਹਿਚਾਣ ਹੋਣੀ ਚਾਹੀਦੀ ਹੈ ਤੇ ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ, ਇਹੋ ਜਿਹੀਆਂ ਮਿਸਾਲੀ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਤਾਂ ਕਿ ਕੋਈ ਹੋਰ ਜਿਹੜਾ ਦੂਜਾ ਏਦਾਂ ਦਾ ਕੰਮ ਨਾ ਕਰੇ।
ਨਹੀਂ, ਇੱਕ ਸਵਾਲ ਸਵਾਲ ਚੁਗਾਵਾਂ ਸਾਹਿਬ, ਦੇਖੋ ਇਹ ਜਦੋਂ ਆਪਾਂ ਇੱਕ ਬੰਦਾ ਗਲਤੀ ਕਰ ਦਿੰਦਾ ਤਾਂ ਫਿਰ ਸਾਰਿਆਂ ਨੂੰ ਇੱਕੋ ਰੱਸੇ ਨਾਲ ਨਾ ਵੱਟੀ ਜਾਈਏ।
ਪਰ ਜਦੋਂ
ਜੇਕਰ ਉੱਥੇ ਕਿਸੇ ਯੂਪੀ ਬਿਹਾਰ ਵਾਲੇ ਨੇ ਗਲਤੀ ਕਰਤੀ ਤਾਂ ਫਿਰ ਸਾਰਿਆਂ ਨੂੰ ਇੱਕੋ ਰੱਸੇ ਆਪਾਂ ਵੱਟ ਰਹੇ ਹੈਗੇ ਆ। ਇੱਥੇ ਜੇਕਰ ਕਿਸੇ ਇੱਕ ਇਮੀਗ੍ਰੈਂਟ ਨੇ ਗਲਤੀ ਕਰਤੀ ਤਾਂ ਅਸੀਂ ਸਾਰਿਆਂ ਨੂੰ ਡਿਪੋਰਟ ਕਰਨ ਦੀ ਗੱਲ ਕਰਦੇ ਹੈਗੇ ਆ ਵੀ ਸਾਰੇ ਇੱਕੋ ਜਿਹੇ ਆ। ਇਹ ਦੋਹਰੇ ਮਾਪਦੰਡ ਵੀ ਨਹੀਂ ਨਾ ਹੋਣੇ ਚਾਹੀਦੇ ਫਿਰ।
ਇਹ ਵੀ ਗੱਲ ਤੁਹਾਡੀ ਠੀਕ ਹੈ, ਪਰ ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਜਿਹੜੇ ਇਹੋ ਜਿਹੇ ਕ੍ਰਿਮੀਨਲ ਲੋਕ ਹੈ ਉਹਨਾਂ ਨੂੰ ਜਦੋਂ ਸਮੇਂ ਸਿਰ ਰਹਿੰਦਿਆਂ ਉਹਨਾਂ ਨੂੰ ਢੁਕਵੀਆਂ ਸਜ਼ਾਵਾਂ ਦਿੱਤੀਆਂ ਜਾਣ ਤਾਂ ਫਿਰ ਬਾਕੀ ਲੋਕਾਂ ਨੂੰ ਕੰਨ ਹੋ ਜਾਂਦੇ ਆ, ਉਹ ਗਲਤ ਕੰਮ ਨਹੀਂ ਕਰਦੇ। ਪਰ ਜਦੋਂ ਸਰਕਾਰਾਂ ਜਿਹੜੀਆਂ ਨੇ ਉਹ ਆਪਣਾ ਕੰਮ ਨਹੀਂ ਕਰਦੀਆਂ, ਜਾਂ ਏਦਾਂ ਕਹਿ ਲਓ ਕਿ ਪ੍ਰਸ਼ਾਸਨ ਜਿਹੜਾ ਆ ਉਹ ਆਪਣਾ ਕੰਮ ਨਹੀਂ ਕਰਦਾ, ਤੇ ਫਿਰ ਹਾਰ ਕੇ ਲੋਕਾਂ ਨੂੰ ਇਹ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣਾ ਪੈਂਦਾ। ਲੋਕ ਫਿਰ ਜਿਹੜੇ ਆ ਰੋਹ ਵਿੱਚ ਆਉਂਦੇ ਆ ਤੇ ਸੜਕਾਂ ਤੇ ਉਤਰਦੇ ਆ। ਇੱਥੇ ਤਾਂ ਹੀ ਇਹ ਲੋਕ ਜਿਹੜੇ ਆ ਜ਼ਿਆਦਾਤਰ ਇਹ ਸੜਕਾਂ ਤੇ ਉਤਰੇ ਆ ਤੇ ਉਹ ਤਾਂ ਹੀ ਕਹਿ ਰਹੇ ਆ ਕਿ we want our country back. ਉਹ ਉਹਦਾ ਕਾਰਨ ਇਹ ਹੈ ਕਿ ਸਾਡੇ ਦੇਸ਼ ਦੇ ਵਿੱਚ ਇਹਨਾਂ ਪ੍ਰਵਾਸੀ ਲੋਕਾਂ ਨੇ ਆਣ ਕੇ ਕਬਜ਼ਾ ਕੀਤਾ ਹੋਇਆ ਤੇ ਇਹੋ ਜਿਹੇ ਘਿਨਾਉਣੇ ਅਪਰਾਧ ਕਰਦੇ ਆ। ਜਿਹੜਾ ਇਹ ਜਿਹੜੇ ਅਪਰਾਧ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਚੌਦਾਂ ਸਾਲਾ ਇੱਕ ਨਾਬਾਲਗ ਨਾਬਾਲਗ ਕੁੜੀ ਦੇ ਨਾਲ ਜਿਹੜਾ ਜਬਰ ਜਨਾਹ ਹੋਇਆ ਤੇ ਉਹ ਜਬਰ ਜਨਾਹ ਜਿਹੜਾ ਇੱਕ ਪ੍ਰਵਾਸੀ ਵੱਲੋਂ ਕੀਤਾ ਗਿਆ, ਇੱਕ ਇਮੀਗ੍ਰੈਂਟ ਵੱਲੋਂ ਕੀਤਾ ਗਿਆ, ਤੇ ਇਹਨਾਂ ਲੋਕਾਂ ਦੇ ਵਿੱਚ ਉਸ ਚੀਜ਼ ਦਾ ਵੀ ਬਹੁਤ ਵੱਡਾ ਗੁੱਸਾ ਹੈ। ਇਹਨਾਂ ਪ੍ਰਦਰਸ਼ਨਾਂ ਨੇ ਸਰਕਾਰ ਨੂੰ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕਰਨ ਬਾਰੇ ਅਤੇ ਸੋਚਣ ਬਾਰੇ ਮਜ਼ਬੂਤ ਮਜਬੂਰ ਕੀਤਾ। ਵਿਰੋਧੀਆਂ ਦੇ ਗੱਲ ਕਰੀਏ ਤੇ ਵਿਰੋਧੀ ਪਾਰਟੀਆਂ ਵੀ ਇਸ ਬਾਰੇ ਆਪਣੀਆਂ ਯੋਜਨਾਵਾਂ ਬਣਾ ਰਹੀਆਂ, ਕਿਉਂਕਿ ਜੇਕਰ ਹੁਣ ਕੋਈ ਠੋਸ ਕਦਮ ਨਾ ਚੁੱਕਿਆ ਗਿਆ ਤਾਂ ਇਹ ਪ੍ਰਦਰਸ਼ਨ ਜਿਹੜੇ ਆ ਹੋਰ ਵੀ ਤੇਜ਼ ਹੋ ਸਕਦੇ ਆ। ਜੇ ਗੱਲ ਕਰੀਏ ਆਪਾਂ ਹਾਲਾਤਾਂ ਦੀ, ਤੇ ਹਾਲਾਤ ਜਿਹੜੇ ਨੇ ਉਹ ਸਾਰੀਆਂ ਕੰਟਰੀਆਂ ਦੇ ਵਿੱਚ ਕੋਈ ਚੰਗੇ ਨਹੀਂ ਹਨ। ਅਜੇ ਆਪਾਂ ਕੱਲ੍ਹ ਹੀ ਗੱਲ ਕਰ ਰਹੇ ਸੀ ਕਿ ਇੱਕ ਟੈਕਸਸ ਦੇ ਡੈਲਸ ਸੂਬੇ ਦੇ ਵਿੱਚ ਇੱਕ ਭਾਰਤੀ ਜਿਹੜਾ ਕਾਰੋਬਾਰੀ ਆ, ਹੋਟਲ ਕਾਰੋਬਾਰੀ ਹੈ, ਉਸਦੇ ਆਪਣੇ ਹੀ ਬਿਜ਼ਨਸ ਤੇ ਆਪਣੇ ਮੋਟਲ ਤੇ ਹੀ ਇੱਕ ਜਿਹੜੇ ਦੂਸਰੀ ਕੰਟਰੀ ਦਾ ਪ੍ਰਵਾਸੀ ਹੈਗਾ ਸੀਗਾ ਮੈਕਸੀਕਨ ਮੂਲ ਦਾ, ਉਹਨੇ ਉਹਦਾ ਸਿਰ ਕਲਮ ਕਰ ਦਿੱਤਾ ਸੀ, ਸਿਰ ਕੱਟ ਦਿੱਤਾ ਸੀਗਾ। ਤੇ ਉਹ ਵੀ ਇੱਕ ਸਿਰਫ ਇੱਕ ਦੂਜੇ ਦੀ ਭਾਸ਼ਾ ਨਾ ਆਉਣ ਕਰਕੇ, ਕਿਉਂਕਿ ਲੋਕਾਂ ਦੇ ਵਿੱਚ ਇਸ ਟਾਈਮ ਸਹਿਣਸ਼ੀਲਤਾ ਜਿਹੜੀ ਆ ਉਹ ਬਹੁਤ ਘੱਟ ਆ। ਗੱਲ ਕਰੀਏ ਅਮਰੀਕਾ ਦੇ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਆ ਉਹ ਸਿੱਧੇ ਤੌਰ ਤੇ ਹੋ ਰਹੀਆਂ, ਪਰ ਇੱਥੇ ਸਰਕਾਰ ਖੁਦ ਕਰ ਰਹੀ ਹੈ ਲੋਕਾਂ ਨੂੰ ਡਿਪੋਰਟ ਕਰਨ ਵਾਸਤੇ, ਇਮੀਗ੍ਰੈਂਟਸ ਨੂੰ ਇੱਥੋਂ ਕੱਢਣ ਵਾਸਤੇ। ਤੇ ਇਸ ਤਰ੍ਹਾਂ ਕਹਿ ਲਈਏ ਕਿ ਜਿਹੜੇ ਯੂਰਪ ਦੇ ਵਿੱਚ ਜਿਹੜੇ ਯੂਕੇ ਦੇ ਹਜੇ ਇਮੀਗ੍ਰੇਸ਼ਨ ਰੂਲ ਹੈ ਉਹ ਸ਼ਾਇਦ ਇੰਨੇ ਸਖਤ ਨਹੀਂ ਹੈ, ਸਖਤਾਈ ਉੱਥੇ ਵੀ ਬਹੁਤ ਹੈ। ਉੱਥੇ ਵੀ ਕਾਫੀ ਜਿਹੜੇ ਲੋਕਾਂ ਦੀ ਫੜੋ ਫੜਾਈ ਹੁੰਦੀ ਰਹਿੰਦੀ ਹੈ ਕੰਮਾਂ ਕਾਰਾਂ ਤੋਂ ਜਾਂ ਇੱਦਾਂ ਕਹ ਲਓ ਰੈਸਟੋਰੈਂਟਾਂ ਤੋਂ ਜਾਂ ਜਿੱਥੇ ਕਿਤੇ ਸੂਹ ਮਿਲਦੀ ਹੈ। ਪਰ ਉੱਥੇ ਜਿਹੜੇ ਹੈ ਪ੍ਰਵਾਸੀ ਕਈ ਤਰ੍ਹਾਂ ਦੇ ਹੈ। ਮੈਂ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਇਹ ਗੱਲ ਨੂੰ ਇਹ ਨਾ ਸਮਝਿਆ ਜਾਵੇ ਕਿ ਜਦੋਂ ਪ੍ਰਵਾਸੀਆਂ ਦੇ ਖਿਲਾਫ ਜਿਹੜੇ ਪ੍ਰਦਰਸ਼ਨ ਹੋ ਰਿਹਾ ਕਿ ਇਹ ਪੰਜਾਬੀਆਂ ਦੇ ਖਿਲਾਫ ਹੋ ਰਿਹਾ ਜਾਂ ਭਾਰਤੀਆਂ ਦੇ ਖਿਲਾਫ ਹੋ ਰਿਹਾ। ਹਾਂ, ਇਹ ਜ਼ਰੂਰ ਹੈ ਕਿ ਪ੍ਰਵਾਸੀਆਂ ਦੇ ਵਿੱਚ ਸਾਰੇ ਆਉਂਦੇ ਆ ਤੇ ਜਦੋਂ ਸਾਰੇ ਆਉਂਦੇ ਆ ਤੇ ਗੱਲ ਫਿਰ ਵੱਡੇ ਪੱਧਰ ਤੇ ਹੁੰਦੀ ਹੈ। ਜਦੋਂ ਜਿਹੜੀ ਬਰੋਡ ਗੱਲ ਹੁੰਦੀ ਹੈ ਤੇ ਉਹਦੇ ਵਿੱਚ ਫਿਰ ਸਾਰਿਆਂ ਦੀ ਗਿਣਤੀ ਹੀ ਆ ਜਾਂਦੀ ਹੈ। ਭਾਵੇਂ ਪੰਜਾਬੀ ਤਕਰੀਬਨ ਇੱਕ ਪਰਸੈਂਟ ਹੀ ਯੂਕੇ ਵਿੱਚ ਹੈਗੇ ਆ, ਬਹੁਤ ਵੱਡੇ ਵੱਡੇ ਕਾਰੋਬਾਰੀ ਹੈਗੇ ਆ, ਬਹੁਤ ਵੱਡੀਆਂ ਵੱਡੀਆਂ ਜੋਬਾਂ ਤੇ ਹੈਗੇ ਆ, ਬੜੇ ਵੱਡੇ ਵੱਡੇ ਬਿਜ਼ਨਸਮੈਨ ਹੈਗੇ ਆ ਉੱਥੇ, ਕਿਉਂਕਿ ਪੁਰਾਣੇ ਲੋਕ ਗਏ ਹੋਏ ਆ, ਬਹੁਤ ਜਿਹੜੇ ਕਹਿ ਲਓ ਕਿ ਵਰਲਡ ਵਾਰ ਦੇ ਟਾਈਮ ਦੇ ਲੋਕ ਜਿਹੜੇ ਉੱਥੇ ਵਸੇ ਹੋਏ ਆ। ਪਰ ਜਦੋਂ ਆਪਾਂ ਗੱਲ ਕਰਦੇ ਹਾਂ ਕ੍ਰਿਮੀਨਲ ਲੋਕਾਂ ਦੀ, ਕ੍ਰਿਮੀਨਲ ਲੋਕ ਜਿਹੜੇ ਆ ਖਾਸ ਕਰਕੇ ਉਹ ਕਮਿਊਨਿਟੀ ਜਿਹੜੀ ਮਿਡਲ ਈਸਟ ਤੋਂ, ਅਫਰੀਕਾ ਤੋਂ ਜਿਹੜੇ ਲੋਕ ਜਿਹੜੇ ਡੌਂਕੀਆਂ ਲਾ ਕੇ ਜਾਂ ਦੋ ਨੰਬਰ ਦੇ ਤਰੀਕੇ ਦੇ ਨਾਲ ਉੱਥੇ ਇੰਟਰ ਹੁੰਦੇ ਆ।
ਫਿਰ ਆਪਣੀ ਕੋਈ ਵੀ ਉੱਥੇ ਆਇਡੈਂਟੀਟੀ ਨਹੀਂ ਬਣਾਉਂਦੇ, ਕੋਈ ਇਮੀਗ੍ਰੇਸ਼ਨ ਪੇਪਰ ਨਹੀਂ ਬਣਾਉਂਦੇ, ਪਰ ਉੱਥੇ ਰਹਿੰਦੇ ਆ, ਲੁੱਟਾਂ ਖੋਹਾਂ ਵੀ ਕਰਦੇ ਆ, ਹੋਰ ਵੀ ਇਦਾਂ ਦੇ ਕੰਮ ਹੁੰਦੇ ਆ। ਤੇ ਹੁਣ ਜਿਹੜਾ ਇਹ ਪ੍ਰਦਰਸ਼ਨ ਹੋ ਰਿਹਾ, ਇਹ ਪ੍ਰਦਰਸ਼ਨ ਦਾ ਮੇਨ ਕਾਰਨ ਇਹੋ ਹੀ ਹੈ ਕਿ ਸਰਕਾਰ ਨੂੰ ਜਗਾਉਣਾ ਕਿ ਜਿਹੜੇ ਇਹ ਇਲੀਗਲ ਇਮੀਗ੍ਰੈਂਟਸ ਹੈਗੇ ਆ, ਜਿਨ੍ਹਾਂ ਦੀ ਕੋਈ ਇੱਥੇ ਪੇਪਰ ਵਰਕ ਦੀ ਕੋਈ ਹੋਂਦ ਨਹੀਂ ਹੈਗੀ, ਕੋਈ ਉਹਨਾਂ ਨੇ ਆਪਣਾ ਇਮੀਗ੍ਰੇਸ਼ਨ ਸਟੇਟਸ ਨਹੀਂ ਰੱਖਿਆ ਹੋਇਆ, ਪਰ ਇੱਥੇ ਰਹਿ ਕੇ ਤੇ ਗਲਤ ਗਤੀਵਿਧੀਆਂ ਵੀ ਕਰਦੇ ਆ, ਲੁੱਟਾਂ ਖੋਹਾਂ ਵੀ ਕਰਦੇ ਆ, ਕਤਲ ਵੀ ਕਰਦੇ ਆ ਤੇ ਲੋਕਾਂ ਦੇ ਕੋਲੋਂ ਪੈਸੇ ਵੀ ਮੰਗਦੇ ਆ। ਤੇ ਉਹ ਜਦੋਂ ਇਹ ਸਾਰਾ ਕੁਝ ਸ਼ਰੇਆਮ ਉੱਥੇ ਚੱਲ ਰਿਹਾ ਤੇ ਫਿਰ ਹੁਣ ਲੋਕਾਂ ਨੂੰ ਇਸ ਪਾਸੇ ਤੁਰਨਾ ਪਿਆ, ਸੜਕਾਂ ਤੇ ਉਤਰਨਾ ਪਿਆ ਤਾਂ ਕਿ ਉੱਥੇ ਦੀ ਗਵਰਨਮੈਂਟ ਨੂੰ ਇਸ ਚੀਜ਼ ਬਾਰੇ ਜਾਣੂ ਕਰਾਇਆ ਜਾ ਸਕੇ, ਜਗਾਇਆ ਜਾ ਸਕੇ ਕਿ ਇਮੀਗ੍ਰੇਸ਼ਨ ਕਾਨੂੰਨ ਜਿਹੜੇ ਆ ਸਖਤ ਕਰੋ ਤੇ ਜਿਹੜੀਆਂ ਇਮੀਗ੍ਰੇਸ਼ਨ ਕਾਰਵਾਈਆਂ ਆ ਇਹਨਾਂ ਲੋਕਾਂ ਦੇ ਖਿਲਾਫ ਕਰਕੇ ਇਹਨਾਂ ਨੂੰ ਇੱਥੋਂ ਡਿਪੋਰਟ ਕੀਤਾ ਜਾਵੇ। ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਕੁਝ ਖੱਬੇ ਪੱਖੀ ਜਿਹੜੀਆਂ ਪਾਰਟੀਆਂ ਹੈਗੀਆਂ, ਉਹ ਜਿਹੜੀ ਕਰੰਟ ਗਵਰਨਮੈਂਟ ਹੈਗੀ ਆ ਉਹਦੇ ਖਿਲਾਫ ਜਿਹੜੇ ਆ ਉਹ ਰੋਸ ਪ੍ਰਦਰਸ਼ਨ ਕਰ ਰਹੇ ਆ। ਜਦੋਂ ਕਾਫੀ ਲੋਕ ਵੀ ਜਦੋਂ ਇਸ ਰੋਹ ਨਾਲ ਜੁੜ ਜਾਣ ਜਾਂ ਇਦਾਂ ਕਹਿ ਲਓ ਕਿ ਕਈ ਵਾਰੀ ਜਿਹੜੀ ਲੋਕ ਲਹਿਰ ਬਣ ਜਾਂਦੀ ਆ ਤਾਂ ਫਿਰ ਸਰਕਾਰਾਂ ਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪੈਂਦਾ। ਭਾਵੇਂ ਜਿਸ ਤਰ੍ਹਾਂ ਮਰਜ਼ੀ ਉੱਥੇ ਦੀ ਗਵਰਨਮੈਂਟ ਕਹੀ ਜਾਵੇ ਕਿ ਸਾਰਾ ਕੁਝ ਠੀਕ ਹੈ, ਸਾਰਾ ਕੁਝ ਅੰਡਰ ਕੰਟਰੋਲ ਹੈ, ਪਰ ਜਦੋਂ ਇੰਟਰਨੈਸ਼ਨਲ ਮੀਡੀਆ ਜਿਹੜਾ ਆ ਉਹ ਜਦੋਂ ਇਹੋ ਜਿਹੀਆਂ ਖਬਰਾਂ ਜਿਹੜੀਆਂ ਕਹਿ ਲਓ ਕਿ ਸ਼ਾਇਆ ਕਰਦਾ ਆ ਜਾਂ ਇਸ ਨਿਊਜ਼ ਨੂੰ ਸੋਸ਼ਲ ਮੀਡੀਆ ਤੇ ਪਾਇਆ ਜਾਂਦਾ ਤੇ ਫਿਰ ਸਾਰੀ ਦੁਨੀਆ ਦਾ ਜਿਹੜਾ ਧਿਆਨ ਜਾਂਦਾ ਆ ਕਿ ਇੰਨੀ ਵਧੀਆ ਸੇਫ ਕੰਟਰੀਆਂ ਦੇ ਵਿੱਚ ਵੀ ਇਹੋ ਜਿਹੀਆਂ ਗੱਲਾਂ ਹੋ ਰਹੀਆਂ ਤੇ ਉੱਥੇ ਦੀਆਂ ਗਵਰਨਮੈਂਟ ਜਾਂ ਉੱਥੇ ਦੀਆਂ ਸਰਕਾਰਾਂ ਨੂੰ ਜਿਹੜਾ ਕੁਛ ਨਾ ਕੁਛ ਜ਼ਰੂਰ ਕਰਨਾ ਚਾਹੀਦਾ। ਪਰ ਇਹ ਜਿਹੜੇ ਮੁਜ਼ਾਹਰੇ ਹੋ ਰਹੇ ਆ ਜਾਂ ਕਹਿ ਲਓ ਕਿ ਉੱਥੇ ਸੜਕਾਂ ਤੇ ਲੋਕ ਉਤਰਿਆ ਰੈਲੀਆਂ ਕਰ ਰਹੇ ਆ, ਇਹਦਾ ਜਿਹੜਾ ਲਾਹਾ ਜਿਹੜਾ ਆ ਉਹ ਖੱਬੇ ਪੱਖੀ ਪਾਰਟੀਆਂ ਵੀ ਲੈਂਦੀਆਂ, ਕਿਉਂਕਿ ਕਿਤੇ ਨਾ ਕਿਤੇ ਸਿਆਸਤ ਵੀ ਹੁੰਦੀ ਹੈ, ਕੋਈ ਨਾ ਕੋਈ ਇਹੋ ਜਿਹਾ ਮੁੱਦਾ ਲੈ ਕੇ ਤੇ ਉਦੋਂ ਸਰਕਾਰਾਂ ਨੂੰ ਭੰਡਿਆ ਵੀ ਜਾਂਦਾ, ਪਰ ਕਿਤੇ ਨਾ ਕਿਤੇ ਕੁਝ ਲੋਕ ਸਹੀ ਵੀ ਹੁੰਦੇ ਆ। ਜ਼ਰੂਰੀ ਨਹੀਂ ਕਿ ਉੱਥੇ ਜਿਹੜੇ ਲੋਕ ਰਹਿ ਰਹੇ ਆ, ਆਪਣੇ ਕੰਮ ਕਰ ਰਹੇ ਕਰ ਰਹੇ ਆ, ਉਹਨਾਂ ਕੋਲ ਪੇਪਰ ਵੀ ਹੈ ਤੇ ਉਹਨਾਂ ਨੂੰ ਕੱਢ ਦਿੱਤਾ ਜਾਵੇ, ਇਦਾਂ ਤਾਂ ਹੁੰਦਾ ਨਹੀਂਗਾ। ਪਰ ਗੱਲ ਇਹ ਜ਼ਰੂਰ ਹੈ ਕਿ ਇਸ ਟਾਈਮ ਉੱਥੇ ਦੇ ਲੋਕ ਖੱਬੇ ਪੱਖੀ ਪਾਰਟੀਆਂ ਜਾਂ ਖੱਬੇ ਪੱਖੀ ਸੋਚ ਰੱਖਣ ਵਾਲੇ ਉਹਨਾਂ ਪ੍ਰਭਾਵਸ਼ਾਲੀ ਲੋਕਾਂ ਨਾਲ ਜੁੜ ਕੇ ਤੇ ਉਹ ਜਿਹੜੇ ਆ ਉਹ ਇਸ ਟਾਈਮ ਇੰਗਲੈਂਡ ਦੇ ਵਿੱਚ ਇਹ ਰੈਲੀ ਜਿਹੜੀ ਬਹੁਤ ਵੱਡੀ ਕੱਢੀ ਆ ਉਹਨਾਂ ਨੇ, ਇਹਦੇ ਨਾਲ ਜਿਹੜੀ ਆ ਕਿਤੇ ਨਾ ਕਿਤੇ ਗਵਰਨਮੈਂਟ ਨੂੰ ਸੋਚਣ ਲਈ ਮਜ਼ਬੂਤ ਮਜ਼ਬੂਤ ਇਸ ਟਾਈਮ ਮੈਸੇਜ ਦਿੱਤਾ ਉਹਨਾਂ ਨੇ। ਤੇ ਨਾਲ ਜਿਸ ਤਰ੍ਹਾਂ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਆਸਟ੍ਰੇਲੀਆ ਫਰਾਂਸ ਜਾਂ ਇਦਾਂ ਦੀਆਂ ਹੋਰ ਜਿਹੜੀਆਂ ਲਾਗੇ ਯੂਰਪ ਦੀਆਂ ਕੰਟਰੀਆਂ, ਉਹਨਾਂ ਵਿੱਚ ਵੀ ਇਹੋ ਜਿਹੇ ਆਵਾਜ਼ਾਂ ਜਿਹੜੀਆਂ ਉੱਠ ਰਹੀਆਂ ਤੇ ਵੱਡੇ ਪੱਧਰ ਤੇ ਲੋਕ ਜਿਹੜੇ ਉੱਥੇ ਵੀ ਰੈਲੀਆਂ ਕਰ ਰਹੇ ਆ। ਤੇ ਇਸ ਤਰੀਕੇ ਦੇ ਨਾਲ ਜੇ ਆਪਾਂ ਗੱਲ ਕਰੀਏ ਕਿ ਇਸ ਟਾਈਮ ਪੂਰੇ ਦੁਨੀਆ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਜਿਹੜੇ ਆ ਉਹ ਹਰ ਕੰਟਰੀ ਦੇ ਬਾਸ਼ਿੰਦੇ ਆ ਜਿਹੜੇ ਉਹ ਆਪਣੀਆਂ ਆਵਾਜ਼ਾਂ ਜਿਹੜੇ ਉਠਾ ਰਹੇ ਆ। ਤੇ ਇਹ ਇੱਕ ਬਹੁਤ ਵੱਡੀ ਰੈਲੀ ਜਿਹੜੀ ਹੈ ਇਸ ਟਾਈਮ ਇੰਗਲੈਂਡ ਦੇ ਵਿੱਚ ਕੱਢੀ ਹੈ ਸਰਕਾਰ ਦੇ ਖਿਲਾਫ, ਇਮੀਗ੍ਰੇਸ਼ਨ ਵਿਭਾਗ ਦੇ ਖਿਲਾਫ। ਜਿੱਦਾਂ ਆਪਾਂ ਥੋੜੇ ਦਿਨ ਪਹਿਲਾਂ ਹੀ ਦੇਖਿਆ ਸੀਗਾ ਕਿ ਨੇਪਾਲ ਦੇ ਵਿੱਚ ਕਿੱਡਾ ਵੱਡਾ ਲੋਕਾਂ ਦਾ ਸੈਲਾਬ ਆਇਆ ਸੀ, ਉਹ ਸੜਕਾਂ ਤੇ ਉਤਰ ਕੇ ਆਏ ਤਾਂ ਉਹਨਾਂ ਨੇ ਉੱਥੇ ਦੀ ਗਵਰਨਮੈਂਟ ਹੀ ਹਿਲਾ ਕੇ ਰੱਖ ਦਿੱਤੀ। ਉੱਥੇ ਦਾ ਸਾਰੇ ਦਾ ਸਾਰਾ ਤੰਤਰ ਜਿਹੜਾ ਸਿਸਟਮ ਹੈ ਉਸ ਨੂੰ ਤਹਿਸ ਨਹਿਸ ਕਰ ਦਿੱਤਾ ਤੇ ਲੋਕਾਂ ਨੇ ਆਪਣੇ ਹੱਥਾਂ ਦੇ ਵਿੱਚ ਤਾਕਤ ਲੈ ਲਈ। ਤਾਂ ਉੱਥੇ ਦੇ ਜਿਹੜੇ ਕਮਿਊਨਿਸਟ ਲੋਕ ਸੀਗੇ, ਖੱਬੇ ਪੱਖੀ ਲੋਕ ਸੀਗੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਕੁਰਸੀਆਂ ਤੋਂ ਲਾਹਿਆ, ਭਜਾ ਭਜਾ ਕੇ ਕੁੱਟਿਆ, ਮਾਰਿਆ, ਤੇ ਉਹ ਸਾਰਾ ਕੁਝ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਜਦੋਂ ਉਹ ਛਾਉਂਦਾ ਆ ਤਾਂ ਲੋਕ ਜਿਹੜੇ ਆ ਇਹ ਦੇਖਦੇ ਆ ਕਿ ਜਦੋਂ ਲੋਕ ਆਪਣੀ ਆਈ ਤੇ ਆ ਜਾਣ, ਲੋਕ ਜਦੋਂ ਰੈਲੀਆਂ ਇਸ ਤਰੀਕੇ ਦੀਆਂ ਕੱਢਣ, ਇਹੋ ਜਿਹੇ ਸੈਲਾਬ ਬਣ ਕੇ ਆ ਜਾਣ, ਤਾਂ ਫਿਰ ਸਰਕਾਰਾਂ ਨੂੰ ਉਹਦੇ ਅੱਗੇ ਝੁਕਣਾ ਪੈਂਦਾ ਹੈ।